ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ। ਨਾਲ ਮੇਰੇ ਮਾਨ ਕੋਟਲਾ ਜੀ, ਚੇਅਰਮੈਨ ਮਾਰਕੀਟ ਕਮੇਟੀ, ਨਾਲ ਮੇਰੇ ਦੀਪਕ ਸਮਾਲ ਸਰ ਜੀ, ਸਾਡੇ ਸਾਬਕਾ ਇੰਪਰੂਵਮੈਂਟ ਟਰਸਟ ਚੇਅਰਮੈਨ ਮੋਗਾ, ਉਹ ਬੈਠੇ ਨੇ। ਬੜੀ ਅ, ਸਾਡੇ ਵਾਸਤੇ ਖੁਸ਼ੀ ਦੀ ਗੱਲ ਆ, ਮਾਈਨਿੰਗ ਪਾਲਿਸੀ ਦੇ ਵਿੱਚ ਇੱਕ ਨਵੀਂ ਅਪਡੇਟ ਆਉਣ ਲੱਗੀ ਆ, ਜਿਹਦਾ ਇਕੱਲੇ ਪੰਜਾਬ ਨੂੰ ਨਹੀਂ, ਪੰਜਾਬ ਦੇ ਇਕੱਲੇ ਇਕੱਲੇ ਨਿਵਾਸੀ ਨੂੰ ਫਾਇਦਾ ਹੋਊਗਾ। ਇਹਦੇ ਜਿਹੜੇ ਚਾਰ ਮੇਨ ਫਾਇਦੇ ਹੋਣਗੇ, ਪਹਿਲਾ ਫਾਇਦਾ ਇਹ ਵੀ ਜਿਹੜੀ ਦੋ ਨੰਬਰ ਦੀ ਮਾਈਨਿੰਗ ਆ, ਚੋਰੀ ਹੁੰਦੀ ਆ, ਉਹ ਰੁਕ ਜਾਊਗੀ। ਦੂਜਾ, ਜਿਹੜੀ ਰੇਤੇ ਦੀਆਂ ਕੀਮਤਾਂ ਸੀ, ਬੱਜਰੀ ਦੀਆਂ ਕੀਮਤਾਂ ਸੀ, ਉਹ ਘਟ ਜਾਣਗੀਆਂ, ਰੇਟ ਘਟ ਜਾਊਗਾ। ਤੀਜਾ, ਜਿਹੜੇ ਅ, ਲੋਕਾਂ ਦੇ ਖੇਤਾਂ ਦੇ ਵਿੱਚ ਰੇਤਾ ਸੀਗਾ, ਖੇਤਾਂ ਦੇ ਵਿੱਚ ਮਾਈਨਿੰਗ ਸੀਗੀ, ਤਾਂ ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਖੇਤ ਦੇ ਵਿੱਚੋਂ ਰੇਤਾ ਚੁਕਾ ਸਕਣਗੇ। ਤੇ ਨਾਲ ਦੀ ਨਾਲ ਜਿਹੜਾ ਰੇਤਾ ਜਦੋਂ ਸਾਡੇ ਲੋਕਾਂ ਦੇ ਕੋਲ ਆਮ ਹੋ ਜਾਊਗਾ, ਤਾਂ ਜਿਹੜੀਆਂ ਬਲੈਕ ਦੇ ਵਿੱਚ ਰੇਤਾ ਚੱਲਦਾ ਏ, ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਚੱਲਦਾ ਸੀਗਾ ਜਾਂ ਜੇ ਜਿਹਦੀ ਅਫਵਾਹਾਂ ਉੱਡਦੀਆਂ ਸੀਗੀਆਂ, ਤਾਂ ਉਹ ਸਾਰੀਆਂ ਚੀਜ਼ਾਂ ਤੇ ਲਗਾਮ ਲੱਗੂਗੀ। ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਦਾ ਰੈਵਨਿਊ ਜਨਰੇਟ ਹੋਊਗਾ, ਪੰਜਾਬ ਸਰਕਾਰ ਨੂੰ ਇਸ ਚੀਜ਼ ਦਾ ਫਾਇਦਾ ਹੋਊਗਾ। ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਦਾ ਵੀ ਇਹਦੇ ਵਿੱਚ ਅਮੈਂਡਮੈਂਟ ਕੀ ਹੋਈਆਂ ਨੇ। ਪਾਲਿਸੀ ਸਾਡੀ ਪਹਿਲੇ ਸਾਲ ਤੋਂ ਚੱਲ ਰਹੀ ਆ। ਇਸ ਪਾਲਿਸੀ ਦੇ ਵਿੱਚ ਪਿਛਲੇ ਦਿਨੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਮੰਤਰੀ ਸਾਹਿਬ ਗੋਇਲ ਸਾਹਿਬ ਨੇ, ਹਰਪਾਲ ਚੀਮਾ ਜੀ ਨੇ ਇੱਕ ਬੜੀ ਇੰਪੋਰਟੈਂਟ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ। ਸਭ ਤੋਂ ਪਹਿਲਾਂ ਤਾਂ ਇਹ ਵੀ ਜਿਹੜੇ ਲੋਕਾਂ ਕੋਲ ਪਹਿਲਾਂ ਕ੍ਰਸ਼ਰ ਚੱਲਦੇ ਸੀਗੇ, ਤਾਂ ਉਹਨਾਂ ਕੋਲ ਸਰਕਾਰੀ ਜ਼ਮੀਨ ਸੀਗੀ। ਹੁਣ ਜਿੱਥੇ ਕ੍ਰਸ਼ਰ ਚੱਲਦਾ, ਜਿੱਥੇ ਸਰਕਾਰੀ ਜ਼ਮੀਨ ਆ, ਤਾਂ ਉੱਥੇ ਨਾਲ ਦੀ ਨਾਲ ਰੇਤਾ ਵੀ ਹੁੰਦਾ, ਪਰ ਉਹਨਾਂ ਨੂੰ ਬੱਜਰੀ ਦੀ ਤਾਂ ਪਰਮਿਸ਼ਨ ਸੀਗੀ, ਪਰ ਨਾਲ ਦੀ ਨਾਲ ਉਹਨਾਂ ਨੂੰ ਰੇਤੇ ਦੀ ਪਰਮਿਸ਼ਨ ਨਹੀਂ ਸੀ ਰੇਤਾ ਸੇਲ ਕਰਨ ਦੀ। ਤਾਂ ਇਸ ਨਵੀਂ ਪਾਲਿਸੀ ਦੇ ਵਿੱਚ ਉਹ ਕ੍ਰਸ਼ਰ ਦੇ ਨਾਲ ਨਾਲ ਰੇਤਾ ਵੀ ਵੇਚ ਸਕਦੇ ਆ, ਰੇਤਾ ਵੀ ਸੇਲ ਕਰ ਸਕਦੇ ਆ। ਪਹਿਲਾ ਤਾਂ ਪੁਆਇੰਟ ਇਹ ਆ। ਦੂਜਾ ਪੁਆਇੰਟ ਆ ਵੀ ਬੜੇ ਜਿਹੜੇ ਲੋਕ ਸੀਗੇ ਜਿਨ੍ਹਾਂ ਦੇ ਆਪਣੇ ਖੇਤਾਂ ਦੇ ਵਿੱਚ ਰੇਤਾ ਹੈਗਾ, ਤਾਂ ਉਹ ਬੜੀ ਦੁਚਿੱਤੀ ਦੇ ਵਿੱਚ ਸੀਗੇ ਕਿ ਜੇਕਰ ਅਸੀਂ ਆਪਣਾ ਖੇਤ ਦੇ ਵਿੱਚੋਂ ਰੇਤਾ ਵੇਚਣਾ ਚਾਹੁੰਦੇ ਆ, ਤਾਂ ਸਾਨੂੰ ਸਰਕਾਰ ਤੋਂ ਪਰਮਿਸ਼ਨ ਲੈਣੀ ਪੈਂਦੀ ਆ, ਉਹਦੇ ਟੈਂਡਰ ਹੁੰਦੇ ਸੀ, ਬੜਾ ਕੁਝ ਉਹਦਾ ਹੁੰਦਾ ਸੀਗਾ। ਫਿਰ ਉਹ ਕੀ ਕਰਦੇ ਸੀ, ਬੜੀ ਵਾਰ ਉਹ ਆਪਣੀ ਜ਼ਮੀਨ ਲੀਜ਼ ਤੇ ਦਿੰਦੇ ਸੀ। ਤਾਂ ਬੜੇ ਲੋਕ ਇਹੋ ਜਿਹੇ ਸੀ, ਉਹ ਜ਼ਮੀਨ ਲੀਜ਼ ਤੇ ਦੇਣ ਤੋਂ ਵੀ ਡਰਦੇ ਸੀਗੇ ਕਿ ਜੇਕਰ ਆਪਾਂ ਜ਼ਮੀਨ ਲੀਜ਼ ਤੇ ਦੇਤੀ ਦੂਜੇ ਬੰਦੇ ਨੂੰ, ਤਾਂ ਉਹ ਸਾਡੀ ਜ਼ਮੀਨ ਦੇ ਵਿੱਚੋਂ ਰੇਤਾ ਕਿਸ ਤਰੀਕੇ ਨਾਲ ਵੇਚੂਗਾ, ਕਿਵੇਂ ਹੋਊਗਾ। ਤਾਂ ਉਹਦੇ ਕਰਕੇ ਬੜੀਆਂ ਸਾਈਟਸ ਇਹੋ ਜਿਹੀਆਂ ਜਿਹੜੀਆਂ ਗਵਰਨਮੈਂਟ ਦੇ ਵੱਲੋਂ ਆਇਡੈਂਟੀਫਾਈਡ ਸੀਗੀਆਂ, ਜਿਹਦੇ ਵਿੱਚ ਰੇਤਾ ਤਾਂ ਸੀ, ਪਰ ਪਾਲਿਸੀ ਇੰਨੀ ਕੰਪਲੈਕਸ ਸੀਗੀ, ਕੰਮ ਇੰਨਾ ਔਖਾ ਸੀਗਾ ਕਿ ਉਹ ਵੇਚ ਹੀ ਨਹੀਂ ਸੀ ਸਕਦੇਗੇ। ਤਾਂ ਹੁਣ ਸਰਕਾਰ ਨੇ ਜਿਹੜੀਆਂ ਇਹ ਪਾਵਰਾਂ ਨੇ, ਇਹ ਪਾਵਰਾਂ ਡੀਸੀ ਸਾਹਿਬ ਨੂੰ ਦੇਤੀਆਂ।
ਫੋਰ ਐਗਜ਼ਾਮਪਲ, ਆਪਣੇ ਇਲਾਕੇ ਦੇ ਵਿੱਚ ਜੇਕਰ ਕਿਸੇ ਪਿੰਡ ਦੇ ਕਿਸੇ ਖੇਤ ਦੇ ਵਿੱਚ ਕੋਈ ਰੇਤਾ ਉਪਲਬਧ ਹੈਗਾ, ਤਾਂ ਅੱਗੇ ਉਹਨੂੰ ਪਰਮਿਸ਼ਨ ਵਾਸਤੇ ਸਟੇਟ ਗਵਰਨਮੈਂਟ ਤੋਂ ਪਰਮਿਸ਼ਨ ਲੈ ਕੇ ਬਹੁਤ ਲੰਬਾ ਪ੍ਰੋਸੈਸ ਸੀਗਾ। ਤਾਂ ਹੁਣ ਉਹ ਆਪਣੇ ਡੀਸੀ ਸਾਹਿਬ ਕੋਲ ਜਾਣਗੇ, ਡੀਸੀ ਸਾਹਿਬ ਨੂੰ ਜ਼ਮੀਨ ਦੱਸਣਗੇ, ਕਿੰਨਾ ਰੇਤਾ ਉਹ ਦੱਸਣਗੇ, ਤਾਂ ਇੱਕ ਰੇਟ ਫਿਕਸ ਹੋ ਗਿਆ, ਸਰਕਾਰੀ ਰੇਟ। ਉਹ ਰੇਟ ਮੈਂ ਤੁਹਾਡੇ ਨਾਲ ਬਾਅਦ ਚ ਸ਼ੇਅਰ ਕਰ ਦੂੰਗਾ। ਉਹ ਰੇਟ ਤੇ ਕੋਈ ਵੀ ਬੰਦਾ ਉੱਥੇ ਜਾ ਕੇ ਰੇਤਾ ਲੈ ਸਕਦਾ ਤੇ ਉਹ ਆਪਣੀ ਜ਼ਮੀਨ ਦੇ ਵਿੱਚੋਂ ਆਪਣਾ ਰੇਤਾ ਵੇਚ ਸਕਦੇ ਨੇ। ਤੀਜਾ ਜਿਹੜਾ ਇਹਦੇ ਵਿੱਚੋਂ ਸਭ ਤੋਂ ਇੰਪੋਰਟੈਂਟ ਪੁਆਇੰਟ ਆ, ਉਹ ਇਹ ਆ ਕਿ ਜਿਹੜੀਆਂ ਜ਼ਮੀਨਾਂ ਸਰਕਾਰੀ ਸੀਗੀਆਂ, ਜਿਹੜੀਆਂ ਸਰਕਾਰ ਦੀਆਂ ਜ਼ਮੀਨਾਂ ਸੀਗੀਆਂ, ਜੇਕਰ ਉਹਦੇ ਵਿੱਚੋਂ ਕੋਈ ਰੇਤਾ ਲੈਣਾ ਚਾਹੁੰਦਾ ਸੀ ਜਾਂ ਵੇਚਣਾ ਚਾਹੁੰਦਾ ਸੀ, ਤਾਂ ਉਹਦੀ ਵੀ ਪਾਲਿਸੀ ਬੜੀ ਔਖੀ ਸੀ, ਉਹਦਾ ਕੰਮ ਬੜਾ ਔਖਾ ਸੀ। ਤਾਂ ਸਰਕਾਰ ਨੇ ਉਹ ਵੀ ਜਿਹੜੀਆਂ ਡੀਸੀ ਸਾਹਿਬ ਨੂੰ ਦੇਤੀਆਂ, ਹਦਾਇਤਾਂ ਜਾਰੀ ਕਰਤੀਆਂ ਨੇ ਕਿ ਜਿਹੜੇ ਵੀ ਸਰਕਾਰੀ ਜ਼ਮੀਨਾਂ ਨੇ, ਸਰਕਾਰੀ ਸ਼ਾਮਲਾਟਾਂ ਨੇ, ਕਿਤੇ ਵੀ ਸਰਕਾਰੀ ਜਗ੍ਹਾ ਦੇ ਵਿੱਚ ਜਿਹੜਾ ਰੇਤਾ ਪਿਆ ਏ, ਉਹ ਡੀਸੀ ਸਾਹਿਬ ਉਹਦਾ ਇੱਕ ਅਮਾਉਂਟ ਫਿਕਸ ਕਰਕੇ ਜਿਹੜੀ ਸਰਕਾਰ ਨੇ ਪੱਕੀ ਰੇਟ ਰੱਖਤਾ ਇੱਕ, ਉਸ ਰੇਟ ਤੇ ਉਹ ਵੀ ਆਪਣਾ ਰੇਤਾ ਸੇਲ ਕਰ ਸਕਦੇ ਨੇ। ਜਿਹੜਾ ਚੌਥੀ ਇਹਦੇ ਵਿੱਚ ਵੱਡੀ ਆਈ ਆ, ਉਹ ਇਹ ਆਈ ਆ ਵੀ ਜਿਹੜਾ ਇਹ ਮਾਈਨਿੰਗ ਪਾਲਿਸੀ ਆ, ਇਹਨੂੰ ਸਾਰੀ ਨੂੰ ਅਸੀਂ ਆਨਲਾਈਨ ਕਰਤਾ। ਜਿਵੇਂ ਅੱਗੇ ਕਾਗਜ਼ਾਂ ਪੱਤਰਾਂ ਸੀਗਾ, ਪੇਪਰ ਵਰਕ ਸੀਗਾ, ਉਹਦੇ ਵਿੱਚ ਕੋਈ ਠੇਕੇਦਾਰ, ਕੋਈ ਜਿਹੜਾ ਵੀ ਕੋਈ ਸ਼ਰਾਰਤੀ ਬੰਦਾ, ਜਿਹੜੀਆਂ ਵੀ ਇਸ ਪੂਰੇ ਸਿਸਟਮ ਦੇ ਵਿੱਚ ਕਾਲੀਆਂ ਭੇਡਾਂ ਸੀਗੀਆਂ, ਤਾਂ ਉਹ ਕਾਗਜ਼ੀ ਪੱਤਰੀ ਹੇਰਾਫੇਰੀ ਕਰਕੇ ਬੜੀ ਗੜਬੜ ਕਰਦੇ ਸੀਗੇ। ਤਾਂ ਹੁਣ ਇਹ ਸਾਰੀ ਦੀ ਸਾਰੀ ਪਾਲਿਸੀ ਅਸੀਂ ਆਨਲਾਈਨ ਕਰਤੀ ਆ। ਆਨਲਾਈਨ ਕਰਨ ਦੇ ਨਾਲ ਤਾਂ ਜਿਹੜਾ ਦੋ ਨੰਬਰ ਦਾ ਕੰਮ ਕੋਈ ਕਰਨਾ ਤਾਂ ਦੂਰ ਦੀ ਗੱਲ, ਕੋਈ ਸੋਚ ਵੀ ਨਹੀਂ ਸਕਦਾ। ਤਾਂ ਇਹ ਮੇਨ ਮੇਨ ਚਾਰ ਪੰਜ ਜਿਹੜੀਆਂ ਅਮੈਂਡਮੈਂਟ ਹੋਈਆਂ ਨੇ ਪਾਲਿਸੀ ਦੇ ਵਿੱਚ, ਇਹਦੇ ਨਾਲ ਜਿਹੜਾ ਸਭ ਤੋਂ ਵੱਡਾ ਫਾਇਦਾ ਇਹ ਹੋਊਗਾ ਵੀ ਰੇਤਾ ਸਸਤਾ ਹੋਊਗਾ, ਕਿਉਂਕਿ ਇਕਨੋਮਿਕਸ ਦਾ ਰੂਲ ਆ, ਜੇਕਰ ਡਿਮਾਂਡ ਆ ਜਿਹੜੀ, ਜੇਕਰ ਤੁਸੀਂ ਸਪਲਾਈ ਵਧਾ ਦੋਗੇ ਤਾਂ ਫਿਰ ਡਿਮਾਂਡ ਘਟ ਜਾਂਦੀ ਆ। ਸਪਲਾਈ ਵਧਾ ਦੋਗੇ ਤਾਂ ਡਿਮਾਂਡ ਘਟ ਜਾਂਦੀ ਹੈ, ਜੇ ਡਿਮਾਂਡ ਦੇ ਨਾਲ ਰੇਟ ਵੱਧ ਜਾਂਦਾ। ਤਾਂ ਜਦੋਂ ਸਪਲਾਈ ਵਧਾ ਦਾਂਗੇ ਅਸੀਂ, ਤਾਂ ਜਿਹੜੀ ਰੇਤਾ ਸੌਖਾ ਮਿਲਣ ਲੱਗ ਜੂਗਾ। ਜਦੋਂ ਰੇਤਾ ਸੌਖਾ ਮਿਲਣ ਲੱਗ ਜੂਗਾ, ਫਿਰ ਰੇਤੇ ਦੀ ਬਲੈਕ ਬੰਦ ਹੋ ਜੂ। ਜੇ ਰੇਤੇ ਦੀ ਬਲੈਕ ਬੰਦ ਹੋ ਜੂਗੀ, ਫਿਰ ਸਾਡੇ ਲੋਕਾਂ ਨੂੰ ਸਾਰਿਆਂ ਨੂੰ ਰੇਤਾ ਸਸਤਾ ਮਿਲੂਗਾ। ਉਹਦੇ ਨਾਲ ਜਿਹੜੇ ਨਿੱਜੀ ਤੌਰ ਤੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ ਘਰਾਂ 'ਚ, ਉਹਨੂੰ ਵੀ ਸਾਨੂੰ ਫਾਇਦਾ ਹੋਊਗਾ। ਤੇ ਜੇਕਰ ਅਸੀਂ ਸਰਕਾਰੀ ਤੌਰ ਤੇ ਕੋਈ ਬਿਲਡਿੰਗ ਬਣਾਉਣਾ ਚਾਹੁੰਦੇ ਹਾਂ, ਕੋਈ ਗਲੀਆਂ ਨਾਲੀਆਂ ਪੱਕੀਆਂ ਕਰਦੇ ਹਾਂ, ਕੋਈ ਸਟੇਡੀਅਮ ਗਰਾਊਂਡ ਬਣਾਉਣੇ ਆ, ਤਾਂ ਜਿਹੜੇ ਕਿ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੇ ਲਗਭਗ ਤਿੰਨ ਹਜ਼ਾਰ ਜਿੰਮ ਗਰਾਊਂਡ ਬਣਾਉਣ ਦੀ ਤਜਵੀਜ਼ ਕੀਤੀ ਆ, ਤਾਂ ਬਾਕੀ ਪਝੱਤਰ ਹਜ਼ਾਰ ਕਰੋੜ ਦਾ ਜਿਹੜਾ ਅਸੀਂ ਬਜਟ ਦੇ ਵਿੱਚ ਐਸਟੀਮੇਟ ਰੱਖਿਆ, ਜਿਹਦੇ ਨਾਲ ਪਿੰਡਾਂ ਦੀ ਡਿਵੈਲਪਮੈਂਟ ਹੋਊਗੀ, ਤਾਂ ਉਹਦੇ ਨਾਲ ਸਾਨੂੰ ਕਰੋੜਾਂ ਰੁਪਏ ਦਾ ਫਾਇਦਾ ਹੋਊਗਾ। ਮਤਲਬ ਇੱਕ ਇਹੋ ਜਿਹੀ ਪਾਲਿਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਣਾਈ ਆ, ਜਿਹਦੇ ਨਾਲ ਸਰਕਾਰ ਨੂੰ ਵੀ ਫਾਇਦਾ, ਰੈਵਨਿਊ ਵਧੂ, ਜਿਹਦੇ ਖੇਤ ਦੇ ਵਿੱਚ ਰੇਤਾ ਉਹਨੂੰ ਵੀ ਫਾਇਦਾ, ਉਹਨੂੰ ਆਮਦਨ ਆਜੂ। ਜਿਹੜੇ ਲੋਕ ਰੇਤਾ ਵਰਤਦੇ ਨੇ ਘਰ ਵਾਸਤੇ ਉਹਨਾਂ ਨੂੰ ਵੀ ਫਾਇਦਾ, ਤੇ ਜਿਹੜੇ ਮੇਰੇ ਸਰਪੰਚ ਸਾਹਿਬ ਮੇਰੇ ਨਾਲ ਬੈਠੇ ਨੇ, ਜੇਕਰ ਇਹਨਾਂ ਨੇ ਆਪਣੇ ਪਿੰਡਾਂ ਦੇ ਵਿੱਚ ਕੋਈ ਡਿਵੈਲਪਮੈਂਟ ਦਾ ਕੰਮ ਕਰਨਾ ਹੈ ਤਾਂ ਇਹਨਾਂ ਨੂੰ ਵੀ ਰਸਤਾ ਸਸਤਾ ਮਿਲੂ। ਨਾਲ ਦੀ ਨਾਲ ਰੇਤੇ ਦੀ ਸਪਲਾਈ ਘਟਣ ਦੇ ਨਾਲ ਜਿਹੜਾ ਰੇਤੇ ਦਾ ਰੇਟ ਵੱਧਦਾ ਸੀ, ਜਿਹੜਾ ਦੋ ਨੰਬਰ ਦੇ ਕੰਮ ਚੱਲਦੇ ਸੀ, ਆ ਟਿੱਪਰਾਂ ਟੁੱਪਰਾਂ ਵਾਲਾ ਰਾਤ ਵਾਲਾ ਕੰਮ ਚੱਲਦਾ ਸੀਗਾ, ਤਾਂ ਇਹ ਵੀ ਕੰਮ ਬਿਲਕੁਲ ਬੰਦ ਹੋ ਜਾਊਗਾ। ਤਾਂ ਇਹਦੇ ਨਾਲ ਇੱਕ ਤੀਰ ਦੇ ਨਾਲ ਲਗਭਗ ਪੰਜ ਨਿਸ਼ਾਨੇ ਸਰਕਾਰ ਮਾਰੂਗੀ, ਤਾਂ ਉਹਦਾ ਸਾਨੂੰ ਬੈਨੀਫਿਟ ਹੋਊਗਾ।
ਐਮਐਲਏ ਸਾਹਿਬ ਦੀ ਗੱਲ ਕੀਤੀ।
ਮੈਂ ਤੁਹਾਨੂੰ ਇਹਦੀ ਜਾਣਕਾਰੀ ਪੂਰੀ ਡਿਟੇਲ ਦੇ ਵਿੱਚ ਹੈ, ਕਿਹੜੀ ਸਾਈਟ ਦਾ ਕਿੰਨਾ ਰੇਟ, ਕਿਹੜੀ ਸਾਈਟ ਦਾ ਕਿੰਨਾ ਰੇਟ, ਸਰਕਾਰੀ ਕਿੰਨਾ ਰੇਟ ਆ, ਉਹ ਮੈਂ ਤੁਹਾਨੂੰ ਜਾਣਕਾਰੀ ਹੁਣੇ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਉਹ ਤੁਸੀਂ ਇਸੇ ਨਾਲ ਨਾਲ ਤੁਸੀਂ ਇਹ 'ਤੇ ਅਪਲੋਡ ਕਰ ਦਿਓ, ਪਾ ਦਿਓ, ਤਾਂ ਕਿ ਲੋਕਾਂ ਨੂੰ ਇੱਕ ਜਿਹੜਾ ਫਾਈਨਲ ਰੇਟ ਆ ਉਹ ਫਿਕਸ ਹੋ ਜਾਏ, ਪਤਾ ਲੱਗ ਜਾਏ। ਮੈਂ ਤੁਹਾਨੂੰ ਇਹ ਕਿਹਾ, ਸਾਰੇ ਪੰਜਾਬ ਦੇ ਵਿੱਚ ਇਹ ਕਿਊਸਿਕ ਫੁੱਟ ਦੇ ਹਿਸਾਬ ਨਾਲ ਹੁੰਦਾ।
ਮੋਟਾ ਮੋਟਾ ਦੱਸ ਦਿਓ ਕਿਉਂਕਿ ਫਿਰ
ਇਹ ਇਹ ਜਿਵੇਂ ਆਪਾਂ ਦੇਸੀ ਤਰੀਕੇ ਦੇ ਨਾਲ ਟਰਾਲੀਆਂ ਦੇ ਹਿਸਾਬ ਨਾਲ ਕਰਦੇ ਆ ਜਾਂ ਫੁੱਟਾਂ ਦੇ ਹਿਸਾਬ ਨਾਲ ਕਰਦੇ ਆ, ਆਪਾਂ ਮੇਨਲੀ ਆਪਣੇ ਟਿੱਪਰ ਦਾ ਰੇਟ ਹੋ ਜਾਂਦਾ ਵੀ ਭਾਈ ਇੰਨੇ ਹਜ਼ਾਰ ਦਾ ਟਿੱਪਰ, ਇੰਨੇ ਹਜ਼ਾਰ ਦਾ ਟਿੱਪਰ। ਤਾਂ ਜੇ ਮੈਂ ਤੁਹਾਨੂੰ ਮੋਟੀ ਮੋਟੀ ਜਾਣਕਾਰੀ ਦੱਸਾਂ, ਜੇਕਰ ਪਹਿਲਾਂ ਟਿੱਪਰ ਕੋਈ ਪੰਦਰਾਂ ਹਜ਼ਾਰ ਦਾ ਜਾਂ ਵੀਹ ਹਜ਼ਾਰ ਦਾ ਹੁੰਦਾ ਸੀ, ਤਾਂ ਇਸ ਪਾਲਿਸੀ ਤੋਂ ਬਾਅਦ ਉਹ ਜਿਹੜਾ ਟਿੱਪਰ ਆ ਲਗਭਗ ਪੰਜ ਚਾਰ ਪੰਜ ਹਜ਼ਾਰ ਦੇ ਕਰੀਬ ਰਹਿ ਜਾਊਗਾ। ਜਿਹੜੀ ਟਰਾਲੀ ਪਹਿਲਾਂ ਸੱਤ ਅੱਠ ਹਜ਼ਾਰ ਦੀ ਹੁੰਦੀ ਸੀਗੀ, ਤਾਂ ਉਹ ਟਰਾਲੀ ਮੰਨ ਕੇ ਚੱਲੋ ਤੁਸੀਂ ਪੱਚੀ ਸੌ ਤੋਂ ਛੱਬੀ ਸੌ ਰੁਪਏ ਦੇ ਵਿੱਚ ਤੁਹਾਨੂੰ ਟਰਾਲੀ ਰੇਤੇ ਦੀ ਮਿਲੂਗੀ। ਤਾਂ ਉਹਦੇ ਨਾਲ ਸਾਨੂੰ ਡਿਵੈਲਪਮੈਂਟ ਦੇ ਵਿੱਚ ਤੇ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ।
ਇਹ ਕਦੋਂ ਤੋਂ ਸ਼ੁਰੂ ਹੋਇਆ ਜੀ ਸਰ?
ਇਹ ਕੈਬਨਿਟ ਦੀ ਮੀਟਿੰਗ ਪਰਸੋਂ ਹੋਈ ਆ, ਉਹਦੇ ਵਿੱਚ ਪਾਸ ਹੋ ਗਿਆ। ਨਾਲ ਹੀ ਇਹਨੂੰ ਇੰਪਲੀਮੈਂਟ ਕਰਨ ਦੇ ਵਿੱਚ ਜੋ ਆਫਿਸ ਦਾ ਪ੍ਰੋਸੈਸ ਹੁੰਦਾ, ਲਗਭਗ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਤਾਂ ਇਹਦੇ ਵਿੱਚ ਵਿੱਚ ਨੋਟੀਫਿਕੇਸ਼ਨ ਹੋ ਜਾਊਗਾ। ਜਦੋਂ ਹੀ ਨੋਟੀਫਿਕੇਸ਼ਨ ਆਊਗਾ, ਨਾਲ ਦੀ ਨਾਲ ਜਿਹੜੀ ਇਹ ਨਵੀਂ ਮਾਈਨਿੰਗ ਪਾਲਿਸੀ ਦੀਆਂ ਜਿਹੜੀਆਂ ਗੱਲਾਂ ਨੇ ਉਹ ਸਾਰੇ ਲੋਕਾਂ ਤੇ ਲਾਗੂ ਹੋ ਜਾਣਗੀਆਂ।
ਜਿਹੜੇ ਜ਼ਮੀਨ ਮਾਲਕ ਹੈਗੇ ਉਹ ਡੀਸੀ ਸਾਹਿਬ ਦੇ ਥਰੂ ਇਹ ਸਾਰੀ ਮਾਈਨਿੰਗ ਕਰਵਾ ਸਕਦੇ?
ਜਿਹੜੇ ਜ਼ਮੀਨ ਮਾਲਕ ਨੇ, ਜਿਨ੍ਹਾਂ ਦੀਆਂ ਆਪਣੀਆਂ ਜ਼ਮੀਨ ਦੇ ਵਿੱਚ ਰੇਤਾ ਏ, ਉਹਨਾਂ ਕੋਲ ਦੋਵੇਂ ਆਪਸ਼ਨਾਂ ਉਪਲਬਧ ਨੇ। ਜੇਕਰ ਆਪਣਾ ਰੇਤਾ ਉਹ ਆਪ ਵੇਚਣਾ ਚਾਹੁੰਦੇ ਨੇ ਤਾਂ ਵੀ ਥਰੂ ਡੀਸੀ ਉਹ ਪਰਮਿਸ਼ਨ ਲੈ ਕੇ ਵੇਚ ਸਕਦੇ ਨੇ, ਤੇ ਜੇਕਰ ਉਹ ਆਪਣੀ ਜ਼ਮੀਨ ਕਿਸੇ ਬੰਦੇ ਨੂੰ ਲੀਜ਼ ਤੇ ਦੇਣਾ ਚਾਹੁੰਦੇ ਨੇ ਤਾਂ ਉਹ ਲੀਜ਼ ਤੇ ਵੀ ਦੇ ਸਕਦੇ ਨੇ। ਉਹ ਲੀਜ਼ ਵਾਲਾ ਬੰਦਾ ਵੀ ਡੀਸੀ ਨਾਲ ਗੱਲ ਕਰਕੇ, ਡੀਸੀ ਸਾਹਿਬ ਨਾਲ ਗੱਲ ਕਰਕੇ, ਤਾਂ ਉਹ ਵੀ ਉਹਦੇ ਵਿੱਚੋਂ ਗਿਣਤੀ ਮਿਣਤੀ ਦੇ ਪੈਸੇ ਦੇ ਹਿਸਾਬ ਦੇ ਨਾਲ ਸਰਕਾਰ ਨੂੰ ਓਨਾ ਹੀ ਪੈਸੇ ਪੇ ਕਰਕੇ ਤਾਂ ਉਹ ਵੀ ਰੇਤਾ ਸੇਲ ਕਰ ਸਕਦਾ।
ਮਤਲਬ ਜ਼ਮੀਨ ਮਾਲਕ ਦੀ ਹੀ ਹੋਊਗੀ, ਉਹ ਜੇ ਚਾਹੂਗਾ ਤਾਂ ਵੇਚੂਗਾ, ਤਾਂ ਨਹੀਂ ਨਹੀਂ।
ਹਾਂ, ਜਿਵੇਂ ਸਾਡੇ ਕੋਲ ਸਮੱਸਿਆ ਆਉਂਦੀ ਸੀ, ਜਿਵੇਂ ਆਪਣੇ ਮਾਹਲਾ ਖੁਰਦ ਕੇ ਪਿੰਡਾਂ ਦੇ ਵਿੱਚ ਸਾਡੇ ਕੋਲ ਰੇਤੇ ਦੀਆਂ ਖੱਡਾਂ ਨੇ ਜਿਹੜੀਆਂ ਲਗਭਗ ਚੱਲਦੀਆਂ ਹੀ ਰਹਿੰਦੀਆਂ ਸੀਗੀਆਂ। ਹੁਣ ਜਦੋਂ ਤੋਂ ਆਪਣੀ ਸਰਕਾਰ ਆਈ ਸੀ ਉਹ ਬੰਦ ਪਈਆਂ ਸੀਗੀਆਂ, ਕਿਉਂਕਿ ਆਪਣੇ ਲੋਕਾਂ ਦੇ ਵਿੱਚ ਬੜੀ ਪਰਸੈਪਸ਼ਨ ਆ, ਜੇਕਰ ਟਿੱਪਰ ਰੇਤੇ ਦਾ ਭਰ ਕੇ ਲੰਘ ਜਾਂਦਾ, ਚਾਹੇ ਉਹ ਪਬਲਿਕ ਮਾਈਨ ਤੋਂ ਹੀ ਚੱਲਿਆ ਹੋਵੇ, ਚਾਹੇ ਉਹਨੇ ਟੈਕਸ ਵੀ ਪੇ ਕੀਤਾ ਹੋਵੇ, ਚਾਹੇ ਉਹਨੇ ਪਰਚੀ ਦਿੱਤੀ ਹੋਵੇ, ਟਿੱਪਰ ਰੇਤੇ ਦਾ ਭਰ ਕੇ ਗੇਟ ਮੂਹਰ ਦੀ ਲੰਘਣ ਦਾ ਮਤਲਬ ਆ ਮਾਈਨਿੰਗ ਚੱਲਦੀ ਆ। ਤਾਂ ਇਹ ਹਰ ਇੱਕ ਲੋਕਾਂ ਦੇ ਦਿਮਾਗ 'ਚ ਸੀਗੀ ਆ, ਪਰ ਉਹ ਮਾਈਨਿੰਗ ਨਹੀਂ ਹੁੰਦੀ। ਸਰਕਾਰ ਦੀਆਂ ਬਹੁਤ ਸਾਰੀਆਂ ਮਾਈਨਿੰਗ ਨੇ ਜਿਹੜੀਆਂ ਲੀਗਲ ਨੇ, ਜਿਹੜੀਆਂ ਇੱਕ ਨੰਬਰ 'ਚ ਨੇ। ਮੈਂ ਜੇ ਕਹਾਂ ਪਚਾਨਵੇਂ ਪਰਸੈਂਟ ਇੱਕ ਨੰਬਰ 'ਚ ਹੀ ਨੇ, ਤਾਂ ਉਹਨਾਂ ਦੇ ਵੀ ਟਿੱਪਰ ਭਰ ਕੇ ਚੱਲਦੇ ਨੇ। ਹੁਣ ਦੂਜਾ ਦਿਮਾਗ 'ਚ ਇਹ ਆਉਂਦਾ ਵੀ ਇਹ ਰਾਤ ਨੂੰ ਟਿੱਪਰ ਲੰਘ ਗਿਆ, ਹੁਣ ਜਿਹੜੇ ਟਿੱਪਰਾਂ ਵਾਲੇ ਕੰਮ ਕਰਦੇ ਨੇ, ਉਹ ਦਿਨੇ ਟ੍ਰੈਫਿਕ ਹੁੰਦਾ, ਦਿਨੇ ਟ੍ਰੈਫਿਕ ਦੀ ਸਮੱਸਿਆ ਹੁੰਦੀ ਆ। ਤਾਂ ਜਿਹੜੇ ਲੀਗਲ ਨੇ, ਪਰਚੀ ਕਟਾਉਂਦੇ ਨੇ, ਜਿਹੜੇ ਪਬਲਿਕ ਮਾਈਨ ਤੋਂ ਭਰਦੇ ਨੇ, ਜਿਹੜੇ ਇੱਕ ਨੰਬਰ 'ਚ ਜਾਂਦੇ ਨੇ, ਤਾਂ ਉਹ ਵੀ ਸਾਰੇ ਰਾਤ ਨੂੰ ਹੀ ਨਿਕਲਦੇ ਨੇ। ਤਾਂ ਉਹ ਹੁਣ ਉਹ ਉਹ ਪਰਸੈਪਸ਼ਨ ਉਹ ਟੁੱਟ ਜੂ। ਤੇ ਦੂਜੀ ਜਿਹੜੀ ਸਭ ਤੋਂ ਵੱਡੀ ਪਰਸੈਪਸ਼ਨ ਪਾਲ ਲੈਂਦੇ ਨੇ ਕਿ ਜੀ ਆਹ ਦੇਖੋ ਜੀ ਫੋਟੋ, ਕਦੇ ਕੋਈ ਅਕਾਲੀ ਦਲ ਵਾਲੇ, ਕਦੇ ਕੋਈ ਕਾਂਗਰਸ ਵਾਲੇ, ਇਹ ਤਾਂ ਤੋਂ ਫੋਟੋ ਭੇਜਿਆ, ਆਹ ਦੇਖੋ ਜੀ ਪੰਦਰਾਂ ਜੇਸੀਬੀਆਂ ਲੱਗੀਆਂ, ਇੰਨੇ ਟਿੱਪਰ ਚੱਲੀ ਜਾਂਦੇ ਆ। ਉਹ ਵੀ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਤਾਂ ਜ਼ਰੂਰੀ ਨਹੀਂਗਾ ਵੀ ਜੇ ਜੇਸੀਬੀ ਖੜੀ ਆ, ਰੇਤਾ ਕੱਢੀ ਜਾਂਦਾ, ਉਹ ਗਲਤ ਹੀ ਨਿਕਲਦਾ। ਉਹ ਬਹੁਤ ਸਾਰੀਆਂ ਸਾਈਟਾਂ ਲੀਗਲ ਨੇ। ਹੁਣ ਲੀਗਲ ਸਾਈਟ ਦੇ ਵਿੱਚ ਵੀ ਰੇਤਾ ਤਾਂ ਜੇਸੀਬੀ ਨਾਲ ਨਿਕਲੂਗਾ। ਹੁਣ ਇਹ ਤਾਂ ਹੈ ਨਹੀਂ ਵੀ ਜੇਸੀਬੀ ਦੋ ਨੰਬਰ ਤੇ ਨਿਕਲੂਗਾ ਤੇ ਲੀਗਲ ਸਾਈਟ ਆ, ਲੀਗਲ ਸਾਈਟ ਲੋਕ ਬੁੱਕਾਂ ਨਾਲ ਟਰਾਲੀਆਂ ਥੋੜੀ ਭਰਨਗੇ। ਤਾਂ ਲੀਗਲ ਸਾਈਟ ਦੇ ਵਿੱਚ ਵੀ ਰੇਤਾ ਜੇਸੀਬੀ ਨਾਲ ਨਿਕਲੂਗਾ, ਲੀਗਲ ਸਾਈਟ ਦੇ ਵਿੱਚ ਵੀ ਟਿੱਪਰ ਹੀ ਭਰ ਕੇ ਜਾਣਗੇ, ਲੀਗਲ ਸਾਈਟਾਂ ਵਾਲੇ ਵੀ ਟਿੱਪਰ ਰਾਤ ਨੂੰ ਹੀ ਨਿਕਲਣਗੇ। ਤਾਂ ਉਹ ਵੀ ਸਾਰੀਆਂ ਚੀਜ਼ਾਂ ਹੋਣਗੀਆਂ। ਨਾਲ ਬੜੇ ਜਗ੍ਹਾ ਤੇ ਸਰਕਾਰ ਡੀਸਿਲਟਿੰਗ ਦਾ ਨਾਮ ਦਿੰਦੀ ਆ ਵੀ ਡੀਸਿਲਟਿੰਗ ਕਰ ਰਹੇ ਆ। ਡੀਸਿਲਟਿੰਗ ਦਾ ਮਤਲਬ ਹੁੰਦਾ ਜਿਹੜੇ ਤੁਹਾਡੇ ਦਰਿਆ ਨੇ, ਜਿਹੜੇ ਜਿਨ੍ਹਾਂ ਨੂੰ ਆਪਾਂ ਸਾਫ਼ ਕਰਾਉਣੇ ਆ, ਤਾਂ ਉਹਦਾ ਵੀ ਪ੍ਰੋਪਰ ਇੱਕ ਨੰਬਰ ਦੇ ਵਿੱਚ ਟੈਂਡਰ ਲੱਗਦਾ। ਪਿਛਲੇ ਦਿਨੀ ਸਰਕਾਰ ਨੇ ਡੀਸਿਲਟਿੰਗ ਦੇ ਟੈਂਡਰ ਲਾਏ, ਉਹ ਡੀਸਿਲਟਿੰਗ ਦੇ ਟੈਂਡਰ ਨਿਕਲੇ, ਸਰਕਾਰ ਨੂੰ ਬੈਨੀਫਿਟ ਹੋਇਆ। ਉਹ ਨਿਕਲ ਕੇ ਲੋਕਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਲਏ, ਤਾਂ ਉਹਨਾਂ ਨੇ ਡੀਸਿਲਟਿੰਗ ਵੀ ਕੀਤੀ ਆ। ਡੀਸਿਲਟਿੰਗ ਦਾ ਮਤਲਬ ਹੁੰਦਾ ਦਰਿਆ ਦੇ ਵਿੱਚ ਜਿਹੜੀ ਮਿੱਟੀ ਆ, ਮਿੱਟੀ ਰੇਤਾ ਉਹ ਮਿਕਸ ਹੁੰਦਾ। ਉਹਨੂੰ ਜ਼ਿਆਦਾਤਰ ਜੇ ਪੱਥਰ ਵੀ ਆ ਜਾਏ, ਉਹਨੂੰ ਡਸਟ ਸਟੋਨ ਕਹਿ ਦਿੰਦੇ ਆ ਇਹਨਾਂ ਦੀ ਭਾਸ਼ਾ ਦੇ ਵਿੱਚ। ਤਾਂ ਉਹ ਡਸਟ ਸਟੋਨ ਦੀ ਵੀ ਸਫਾਈ ਆ, ਉਹ ਵੀ ਡੀਸਿਲਟਿੰਗ ਹੁੰਦੀ ਆ, ਤੇ ਜ਼ਿਆਦਾਤਰ ਉਹ ਇੱਕ ਨੰਬਰ 'ਚ ਹੁੰਦੀ ਆ, ਦੋ ਨੰਬਰ 'ਚ ਨਹੀਂ ਹੁੰਦੀ। ਤਾਂ ਉਹ ਸਾਰਾ ਕੁਝ ਹੁਣ ਠੀਕ ਹੋ ਜਾਊਗਾ।
ਐਮਐਲਏ ਸਾਹਿਬ, ਬਾਘਾ ਪੁਰਾਣਾ ਹਲਕੇ ਵਿੱਚ ਕਿੰਨੀਆਂ ਮਾਈਨਿੰਗ ਸਾਈਟਾਂ ਆਈਆਂ, ਥੋੜੇ ਸ਼ਬਦਾਂ ਦਾ।
ਬਰਾੜ ਸਾਹਿਬ, ਮੈਨੂੰ ਪਤਾ ਨਹੀਂ ਅਜੇ, ਆਪਾਂ ਪੁਰਾਣਿਆਂ ਤੋਂ ਪੁੱਛਾਂਗੇ ਜਿਹੜੇ ਕਢਾਉਂਦੇ ਰਹੇ ਆ, ਕਿਉਂਕਿ ਜਦੋਂ ਜਿਹੜੇ ਜਦੋਂ ਜਦੋਂ ਆਪਾਂ ਕਢਾ ਕੱਢ ਨਹੀਂ ਸੀ ਸਕਦੇ, ਲੀਗਲੀ ਕੱਢ ਨਹੀਂ ਸਕਦੇ, ਤਾਂ ਨਾ ਤਾਂ ਮੈਂ ਕਿਸੇ ਪਿੰਡ ਗਿਆ, ਨਾ ਮੈਨੂੰ ਸਾਈਟਾਂ ਦਾ ਪਤਾ। ਹੁਣ ਸਰਕਾਰ ਨੇ ਪਰਮਿਸ਼ਨ ਦਿੱਤੀ ਆ ਵੀ ਭਾਈ ਤੁਸੀਂ ਇਸ ਤਰੀਕੇ ਦੇ ਨਾਲ ਅਸੀਂ ਪ੍ਰੋਸੈਸ ਬਣਾਤਾ, ਇਸ ਤਰੀਕੇ ਦੇ ਨਾਲ ਆਪਾਂ ਜਿਹੜੀਆਂ ਆਪਣੀਆਂ ਮਾਈਨਿੰਗ ਨੇ, ਮਾਈਨਜ਼ ਨੇ ਜਿਹੜੀਆਂ ਬਾਘੇ ਪੁਰਾਣੇ ਦੇ ਵਿੱਚ ਇੱਕ ਦੋ ਪਿੰਡਾਂ ਦੇ ਵਿੱਚ ਹੈਗੀਆਂ ਨੇ, ਆਪਾਂ ਉਹਨੂੰ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਫਾਇਦਾ ਮਿਲੂਗਾ, ਸਰਕਾਰ ਨੂੰ ਫਾਇਦਾ ਮਿਲੂਗਾ, ਜ਼ਮੀਨ ਮਾਲਕ ਨੂੰ ਫਾਇਦਾ ਮਿਲੂਗਾ। ਹੁਣ ਮੈਂ ਤੁਹਾਨੂੰ ਨਾਲ ਲੈ ਕੇ ਜਾਊਂਗਾ, ਹੁਣ ਆਪਾਂ ਜਾਵਾਂਗੇ, ਦੇਖਾਂਗੇ ਵੀ ਭਾਈ ਬਾਘੇ ਪੁਰਾਣੇ ਕਿੱਥੇ ਕਿੱਥੇ ਰੇਤਾ। ਉਦੋਂ ਪਹਿਲਾਂ ਪਰਮਾਤਮਾ ਦੀ ਮਿਹਰ ਦੇ ਨਾਲ ਮੇਰਾ ਕੋਈ ਧਿਆਨ ਨਹੀਂ ਸੀਗਾ ਰੇਤੇ 'ਚ ਕਿੱਥੇ ਆ। ਹੁਣ ਸਰਕਾਰ ਨੇ ਕਹਿਤਾ, ਹੁਣ ਆਪਾਂ ਧਿਆਨ ਕਰਾਂਗੇ, ਹੁਣ ਆਪਾਂ ਉਹਨਾਂ ਨੂੰ ਲੀਗਲਾਈਜ਼ਡ ਕਰਾਂਗੇ। ਲੀਗਲਾਈਜ਼ ਕਰਕੇ ਡੀਸੀ ਸਾਹਿਬ ਤੋਂ ਬਕਾਇਦਾ ਪਰਮਿਸ਼ਨਾਂ ਲੈ ਕੇ ਤੁਹਾਨੂੰ ਨਾਲ ਲੈ ਕੇ ਜਾਊਂਗਾ, ਪੱਤਰਕਾਰਾਂ ਨੂੰ ਨਾਲ ਲੈ ਕੇ ਜਾਊਂਗਾ, ਉਦਘਾਟਨ ਕਰਾਂਗੇ। ਪਹਿਲੀ ਪਹਿਲੀ ਵਾਰ ਹੋਊਗਾ ਵੀ ਕਿਸੇ ਖੱਡ ਦੇ ਵਿੱਚੋਂ ਰੇਤਾ ਨਿਕਲੂਗਾ ਤੇ ਉੱਥੋਂ ਦਾ ਐਮਐਲਏ ਪੱਤਰਕਾਰਾਂ ਨੂੰ ਨਾਲ ਲੈ ਕੇ ਜਾਊਗਾ। ਨਹੀਂ, ਪੁਰਾਣੇ ਸਮੇਂ 'ਚ ਇਹ ਚੱਲਦਾ ਸੀ, ਪੱਤਰਕਾਰ ਡਰਦੇ ਹੀ ਰਹਿੰਦੇ ਸੀ। ਲੀਡਰ, ਪੱਤਰਕਾਰ ਤੇ ਮਾਈਨਿੰਗ ਚਲਾਉਣ ਵਾਲੇ ਤਿੰਨੇ ਇਕੱਠੇ ਨਹੀਂ ਹੁੰਦੇ। ਜੇ ਮਤਲਬ ਤਿੰਨੇ ਇਕੱਠੇ ਹੋ ਜਾਣ, ਮਤਲਬ ਕੰਮ ਇੱਕ ਨੰਬਰ ਦਾ। ਤਾਂ ਜਦੋਂ ਆਪਾਂ ਇੱਕ ਨੰਬਰ ਦਾ ਕਰਾਂਗੇ ਤਾਂ ਆਪਾਂ ਇਕੱਠੇ ਚੱਲਾਂਗੇ ਤਿੰਨੇ ਸਾਰੇ।
ਠੀਕ ਹੈ।